ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਦੇ ਵਿਖੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ, ਕੋਰ ਕਮੇਟੀ ਦੇ ਮੈਂਬਰ ਸਰਦਾਰ ਮਨਜੀਤ ਸਿੰਘ ਜੀਕੇ ਆਪਣੇ ਸਾਥੀਆਂ ਦੇ ਨਾਲ ਤਕਰੀਬਨ ਪੱਚੀ ਤੀਹ ਲੋਕਾਂ ਨੂੰ ਲੈ ਕੇ ਉੱਥੇ ਇੱਕ ਅਰਦਾਸ ਦਾ ਪ੍ਰੋਗਰਾਮ ਰੱਖਿਆ। ਅਰਦਾਸ ਸਮਾਗਮ ਰੱਖਣ ਕਰਕੇ ਲੋਕਾਂ ਨੂੰ ਇਕੱਠ ਦਾ ਇੱਕ ਸੱਦਾ ਦਿੱਤਾ, ਜਿਹਦੇ ਵਿੱਚ ਕੁੱਲ ਵੀਹ ਪੱਚੀ ਤੀਹ ਬੰਦੇ ਇਹਨਾਂ ਦੇ ਇਕੱਠੇ ਹੋ ਸਕੇ। ਮਗਰ ਅਫਸੋਸ ਦੀ ਗੱਲ ਕਿ ਸਾਰੀਆਂ ਮਰਿਆਦਾਵਾਂ ਨੂੰ, ਸਾਰੀਆਂ ਮੈਂ ਸਮਝਦਾ ਕਿ ਸਿੱਖਾਂ ਦੀ ਜੋ ਪਰੰਪਰਾਵਾਂ ਨੇ, ਉਹਨਾਂ ਨੂੰ ਛਿੱਕੇ ਟੰਗਦੇ ਹੋਏ ਕੱਲ੍ਹ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਜੋ ਉੱਥੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨੇ ਉਸ ਅਰਦਾਸ ਨੂੰ ਆਪਣੀ ਪ੍ਰੈਸ ਕਾਨਫਰੰਸ ਦੀ ਸ਼ੇਪ ਦਿੱਤੀ। ਮੈਂ ਤੁਹਾਨੂੰ ਉਸ ਅਰਦਾਸ ਦੇ ਕੁਝ ਝਲਕ ਦਿਖਾਉਂਦਾ ਕਿ ਜਿਹੜੀ ਕਦੀ ਵੀ ਕਿਸੇ ਸਿੱਖ ਪੰਥ ਦੇ ਵਿੱਚ ਇਸ ਗੱਲ ਦੀ ਐਕਸੈਪਟੈਂਸ ਨਹੀਂ ਹੋ ਸਕਦੀ ਕਿ ਇੱਕ ਬੰਦਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਆਪਣਾ ਪ੍ਰਧਾਨ ਰਿਹਾ ਹੋਏ ਔਰ ਇਹਨੂੰ ਗੁਰੂ ਘਰ ਦੀ ਮਰਿਆਦਾ ਦੇ ਬਾਰੇ ਇੰਨਾ ਨਾ ਪਤਾ ਹੋਏ ਕਿ ਇੱਕ ਅਰਦਾਸ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਜੋਦੜੀ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੀਤੀ ਜਾਂਦੀ ਹੈ ਇਕਾਗਰਚਿੱਤ ਹੋ ਕੇ, ਨਾ ਕਿ ਉਹ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਅਰਦਾਸ ਕੀਤੀ ਜਾਂਦੀ ਹੈ। ਤੁਸੀਂ ਮੀਡੀਆ ਨੂੰ ਸੰਬੋਧਨ ਕਰਨਾ ਹੈ, ਜੀ ਸਦਕੇ ਕਰੋ, ਤੁਸੀਂ ਅਰਦਾਸ ਕਰਨੀ ਹੈ, ਜੀ ਸਦਕੇ ਕਰੋ, ਮਗਰ ਜਿਸ ਤਰੀਕੇ ਦੇ ਨਾਲ ਨਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਨਾ ਨਿਸ਼ਾਨ ਸਾਹਿਬ ਦੇ ਅੱਗੇ, ਮੀਡੀਆ ਦੇ ਕੈਮਰਿਆਂ ਦੇ ਅੱਗੇ ਅਰਦਾਸ ਕਰਕੇ ਅੱਜ ਜਿਹੜਾ ਇਸ ਅਰਦਾਸ ਦੀ ਮਰਿਆਦਾ ਨੂੰ ਭੰਗ ਕੀਤਾ। ਅਸੀਂ ਸਾਰੇ ਤਖਤ ਸਾਹਿਬਾਂ ਦੇ ਜਥੇਦਾਰਾਂ ਨੂੰ ਚਿੱਠੀ ਲਿਖੀ ਹੈ ਔਰ ਸਰਦਾਰ ਪਰਮਜੀਤ ਸਿੰਘ ਸਰਨਾ ਦੇ ਉੱਤੇ ਬਣਦੀ ਕਾਰਵਾਈ ਨੂੰ ਕਰਨ ਵਾਸਤੇ ਅੱਜ ਅਸੀਂ ਅਪੀਲ ਕੀਤੀ ਹੈ। ਔਰ ਉਸ ਅਰਦਾਸ ਦੇ ਵਿੱਚ ਸਰਕਾਰ ਵੱਲ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਜੀ ਸਦਕੇ ਜਾਓ, ਅਸੀਂ ਇਹੀ ਗੱਲ ਮੈਂ ਕਹਿ ਰਿਹਾ ਕਿ ਤੁਸੀਂ ਮੀਡੀਆ ਨੂੰ ਭਾਵੇਂ ਐਡਰੈਸ ਕਰੋ, ਮਗਰ ਅਰਦਾਸ ਦੇ ਨਾਮ ਦੇ ਉੱਤੇ ਜੋ ਕੱਲ੍ਹ ਤੁਸੀਂ ਸੰਗਤਾਂ ਨਾਲ ਧੋਖਾ ਕੀਤਾ ਔਰ ਗੁਰੂ ਕੋਲ ਜਿਹੜਾ ਧਰੋਹ ਕਮਾਇਆ, ਉਹ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਲਾਇਕ ਨਹੀਂ ਹੈ। ਔਰ ਜਥੇਦਾਰ ਸਾਹਿਬਾਂ ਨੂੰ ਅਸੀਂ ਬਾਰ-ਬਾਰ ਇੱਕੋ ਹੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਬੰਦਿਆਂ ਨੇ ਜਿਨ੍ਹਾਂ ਨੇ ਹਮੇਸ਼ਾ ਦਿੱਲੀ ਦੇ ਵਿੱਚ ਇੱਕ ਐਸਾ ਮਾਹੌਲ ਬਣਾ ਕੇ ਰੱਖਿਆ, ਨਾਲ ਹੀ ਇਹਨਾਂ ਨੇ ਉੱਥੇ ਜਦ ਮੀਡੀਆ ਨੂੰ ਬਾਈਟ ਦਿੱਤੀ ਹੈ, ਇੰਨੀ ਫਰਸਟ੍ਰੇਸ਼ਨ ਹੋ ਚੁੱਕੀ ਹੈ ਕਿ ਉਹਦੇ ਵਿੱਚ ਆਪ ਕਬੂਲ ਕਰ ਰਿਹਾ ਕਿ ਜੀ ਜਿਹੜੀਆਂ ਪਿਛਲੀਆਂ ਚੋਣਾਂ ਦੋ ਹਜ਼ਾਰ ਬਾਈ ਦੀਆਂ ਵਿੱਚ ਹੋਈਆਂ, ਮੈਂ ਮੈਂਬਰਾਂ ਨੂੰ ਅਠਾਈ ਅਠਾਈ ਤੀਹ ਤੀਹ ਲੱਖ ਰੁਪਈਆ ਦਿੱਤਾ ਔਰ ਉਹਨਾਂ ਨੇ ਮੈਨੂੰ ਤਾਂ ਵੀ ਵੋਟ ਨਹੀਂ ਪਾਈ। ਜਿਹੜਾ ਬੰਦਾ ਔਨ ਕੈਮਰਾ ਔਨ ਰਿਕਾਰਡ ਇਹ ਖਰੀਦੋ ਫਰੋਖਤ ਦੀ ਗੱਲ ਐਕਸੈਪਟ ਕਰ ਰਿਹਾ, ਕਿਆ ਜਥੇਦਾਰ ਸਾਹਿਬ ਉਹਨੂੰ ਅੱਜ ਬਖਸ਼ਣਗੇ? ਇਹ ਬੜੀ ਸੋਚਣ ਦੀ ਗੱਲ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੰਨਾ ਕੁ ਘਾਣ ਕੀਤਾ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਸਮੇਂ ਤੇ ਵੀ ਕਾਬਜ਼ ਰਹੇ ਔਰ ਇਹ ਜਿਹੜੀਆਂ ਅਗਲੀਆਂ ਮਨਸ਼ਾਵਾਂ ਸੀ ਜਿਹੜੀਆਂ ਹੁਣ ਪੂਰੀ ਨਹੀਂ ਹੋ ਰਹੀਆਂ, ਇਸ ਕਰਕੇ ਇਹਨਾਂ ਨੇ ਜਿਹੜਾ ਇਹ ਕੰਮ ਕੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ, ਜਾਗੋ ਪਾਰਟੀ, ਉਸ ਵਕਤ ਜਿਹੜੀ ਕੇਂਦਰੀ ਸਿੰਘ ਸਭਾ ਸਰਦਾਰ ਤਰਵਿੰਦਰ ਸਿੰਘ ਮਾਰਵੇ ਹੋਣਾਂ ਦੀ, ਇਹ ਸਾਰੇ ਇਕੱਠੇ ਸੀ। ਇਹ ਸਾਰੀਆਂ ਪਾਰਟੀਆਂ ਮਿਲਾ ਕੇ ਇੱਕੀ ਮੈਂਬਰ ਸੀ। ਇਹਦੇ ਵਿੱਚ ਚਲੋ ਬਾਈ ਕਹਿ ਰਹੇ ਨੇ, ਮਗਰ ਜਦ ਆਪ ਐਕਸੈਪਟ ਕਰ ਰਹੇ ਨੇ ਕਿ ਮੇਰੇ ਕੋਲੋਂ ਬਾਈ ਮੈਂਬਰ ਸੀ, ਤੇ ਫਿਰ ਇਹ ਕਿਸ ਤਰ੍ਹਾਂ ਦਾਅਵਾ ਕਰਦੇ ਨੇ ਕਿ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਜਿਹੜੀ ਟੀਮ ਹੈ, ਇਹ ਨਜਾਇਜ਼ ਸੀ, ਇਹ ਕਬਜ਼ੇ ਦੇ ਨਾਲ ਆਈ ਹੈ? ਤੁਸੀਂ ਆਪ ਕੈਮਰੇ ਦੇ ਉੱਤੇ ਸਾਰੀ ਮੀਡੀਆ ਤੇ ਐਕਸੈਪਟ ਕੀਤੇ ਹੈ। ਤੁਹਾਡਾ ਸਟੈਂਡ ਕੀ ਹੈ ਕਿ ਕਿੰਨਾ ਕੁ ਇਹ ਬੰਦੇ ਫਰਸਟ੍ਰੇਟਡ ਹੋ ਚੁੱਕੇ ਨੇ, ਮੈਂਬਰਾਂ ਦੀ ਖਰੀਦ ਫਰੋਖਤ ਦੀ ਗੱਲ ਆਪ ਐਕਸੈਪਟ ਕਰ ਰਹੇ ਨੇ। ਔਰ ਇਸ ਵਾਰੀ ਜਦ ਇਹਨਾਂ ਦੇ ਉੱਤੇ, ਕਿਉਂਕਿ ਮੈਂਬਰਾਂ ਨੂੰ ਇਹਨਾਂ ਦੇ ਚਾਲ ਚੱਲਣ, ਇਹਨਾਂ ਦੇ ਕਰੈਕਟਰ, ਇਹਨਾਂ ਦੀ ਬੋਲਬਾਣੀ ਸਭ ਬਾਰੇ ਪਤਾ ਚੱਲ ਗਿਆ ਕਿ ਇਹ ਗੁਰੂ ਦੇ ਪ੍ਰਤੀ ਆਪਣਾ ਕੀ ਰੋਲ ਰੱਖਦੇ ਨੇ, ਕੀ ਇਹਨਾਂ ਦਾ ਬਾਹਰੋਂ ਕਰੈਕਟਰ ਹੈ ਔਰ ਅੰਦਰੋਂ ਕੀ ਕਰੈਕਟਰ ਹੈ। ਇਸ ਕਰਕੇ ਇਹਨਾਂ ਦੀ ਇਹ ਪਾਰਟੀ ਦੇ ਜਿਹੜੇ ਵੀ ਜਿੱਤੇ ਹੋਏ ਵੀ ਮੈਂਬਰ ਸੀ, ਜਿਹੜੇ ਸੂਝਵਾਨ ਸੀ, ਸਾਰਿਆਂ ਨੇ ਇਹਨਾਂ ਨੂੰ ਤਰਾਂਜਲੀ ਦਿੱਤੀ ਔਰ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਜੋ ਬਹੁਤ ਗਿਣਤੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਮੈਂ ਉਹਨਾਂ ਦਾ ਤੇ ਧੰਨਵਾਦ ਕਰਦਾ, ਮਗਰ ਇਹ ਜ਼ਰੂਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਲੋਕ ਬਹਿਰੂਪੀਏ, ਜਿਹੜੀ ਹਮੇਸ਼ਾ ਫਾਲਸ ਸਟੇਟਮੈਂਟਸ ਦਿੰਦੇ ਨੇ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਅੱਜ ਉਹਦਾ ਜਿਹੜਾ ਬਿੱਲੀ ਜਿਹੜੀ ਹੈ ਉਹ ਥੱਲਿਓਂ ਬਾਹਰ ਆ ਗਈ ਹੈ। ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਇਹ ਚਿੱਠੀ ਵੀ ਲਿਖ ਰਹੇ ਹਾਂ ਔਰ ਇਸ ਗੱਲ ਦੇ ਉੱਤੇ ਬਿਲਕੁਲ ਸੰਗਿਆਨ ਲੈ ਕੇ ਰਵਾਂਗੇ ਕਿ ਜਿਹੜਾ ਬੰਦਾ ਆਪਣੇ ਮੂੰਹੋਂ ਕਹਿੰਦਾ ਕਿ ਮੈਂ ਮੈਂਬਰਾਂ ਨੂੰ ਅਠਾਈ ਅਠਾਈ ਤੀਹ ਤੀਹ ਲੱਖ ਰੁਪਈਆ ਦਿੱਤਾ, ਔਰ ਉਹ ਖੁਲਾਸਾ ਕਰੇ ਇਸ ਗੱਲ ਦਾ ਉੱਤੇ ਵੀ ਕਿ ਮੇਰੇ ਕੋਲ ਉਸ ਦਿਨ ਵੀ ਮੈਜੋਰਟੀ ਨਹੀਂ ਸੀ, ਕਿਉਂਕਿ ਆਪ ਵੀ ਐਕਸੈਪਟ ਕੀਤਾ ਕਿ ਮੇਰੇ ਕੋਲ ਮੈਜੋਰਟੀ ਨਹੀਂ ਸੀ। ਮਗਰ ਤਿੰਨ ਸਾਲ ਤੋਂ ਮੈਂ ਸਮਝਦਾ ਕਿ ਸੜਕਾਂ ਤੇ ਘੁੰਮਣ ਵਾਲੇ ਜਿਹੜੇ ਜਾਨਵਰ ਹੁੰਦੇ ਨੇ, ਉਸ ਤੋਂ ਵੱਧ ਜ਼ਿਆਦਾ ਤੇਜ਼ ਬੋਲ ਬੋਲ ਕੇ ਇਹਨੇ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਅੱਜ ਤੁਹਾਡੇ ਸਾਹਮਣੇ ਵੇ ਕਿ ਨਾ ਮੈਂਬਰਾਂ ਦੀ ਮੈਜੋਰਟੀ ਸੀ, ਮੈਂਬਰਾਂ ਦੀ ਖਰੀਦ ਫਰੋਖਤ ਕਰਨ ਦੀ ਕੋਸ਼ਿਸ਼ ਕੀਤੀ ਮਗਰ ਅਸਫਲ ਰਹੇ। ਅੱਜ ਜਦ ਮਿਡ ਟਰਮ ਇਲੈਕਸ਼ਨ ਸਰਕਾਰ ਨੇ ਡਿਕਲੇਅਰ ਕੀਤੀ ਹੈ, ਅੱਜ ਜਿਸ ਵਕਤ ਮੈਂਬਰਾਂ ਦੀ ਗਿਣਤੀ ਦਾ ਬਹੁਤ ਵੱਡਾ ਫਰਕ ਹੈ ਔਰ ਇਹਦੇ ਵਿੱਚ ਆਪਣੀ ਸਕਿਨ ਸੇਵ ਕਰਨ ਵਾਸਤੇ ਇਹਨਾਂ ਨੇ ਅਰਦਾਸਾਂ ਦੇ ਪ੍ਰੋਗਰਾਮ ਕੀਤੇ ਨੇ ਔਰ ਅਰਦਾਸਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਕੋਲ ਜਾਣ ਦੀ ਗੱਲਾਂ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਅਰਦਾਸ ਦੇ ਛਿੱਕੇ ਟੰਗੇ ਨੇ, ਇਹ ਤੁਹਾਡੇ ਸਾਹਮਣੇ ਵੇ। ਔਰ ਅਸੀਂ ਅੱਜ ਜਿਹੜੀ ਪੱਤਰਿਕਾ ਮੈਂ ਹੁਣੇ ਤਿਆਰ ਹੋ ਰਹੀ ਹੈ, ਜਥੇਦਾਰ ਸਾਹਿਬ ਨੂੰ ਵੀ ਭੇਜਾਂਗਾ ਔਰ ਆਪ ਸਭ ਨੂੰ ਵੀ ਭੇਜਾਂਗਾ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਿੰਨੇ ਵੱਡੇ ਬਹਿਰੂਪੀਏ ਔਰ ਦੋਗਲੇ ਇਨਸਾਨ ਨੇ।